ਆ ਵੇਖ ਲੋ, ਚੰਗੇ ਭਲੇ ਸਰਦਾਰ ਬੰਦੇ ਨੂੰ ਬਾਬਿਆਂ ਨੇ ਕਿਹੜੇ ਕੰਮ ਲਾਇਆ ਹੋਇਆ ਏ। ਨਿਆਣਿਆਂ ਦੇ ਗਰਾਊਂਡ ਦੇ ਵਿੱਚ ਟੂਣਾ ਕਰ ਰਿਹਾ ਏ।
ਤੈਨੂੰ ਮੈਂ ਕਹਿਣ ਡਿਆ ਖਾ ਇਹਨੂੰ।
ਤੇ ਖਾ ਪ੍ਰਸ਼ਾਦ, ਤੂੰ ਆਪ ਹੀ ਕਹਿੰਦਾ ਪ੍ਰਸ਼ਾਦ ਆ।
ਨਹੀਂ ਛੱਤਰ ਵੱਜਣੇ ਤੇਰੇ, ਖਾ ਖਾ।
ਮੈਂ ਗੱਲ ਸੁਣ, ਆ ਵੇਖ ਲੈ ਇੱਕ ਮਿੰਟ।
ਬੰਦਾ ਵੀ ਚੰਗੇ ਘਰ ਦਾ ਲੱਗ ਰਿਹਾ ਏ, ਪਰ ਵੇਖ ਲੋ ਗਰਾਊਂਡ ਦੇ ਵਿੱਚ ਆਪਣੀ ਇੱਜ਼ਤ ਦੀ ਲਾਪਾ ਕਰਵਾ ਲਈ, ਕਿਵੇਂ ਨਿਆਣਿਆਂ ਦੇ ਸਾਹਮਣੇ ਹੁਣ ਮਾਫੀਆਂ ਮੰਗ ਰਿਹਾ ਹੈ।
ਮੈਂ ਸਾਰਿਆਂ ਸਾਰਿਆਂ ਮੈਂ ਗਲਤੀ ਹੋ ਗਈ ਭਰਾ।
ਕੋ ਕਹਿ ਕਹਿ ਮੈਂ ਗਾਂਹ ਤੋਂ ਇੱਥੋਂ ਇਹੋ ਜਿਹਾ ਕੰਮ ਨਹੀਂ ਕਰਦਾ ਮੈਂ।
ਨਹੀਂ, ਮੈਂ ਮਤਲਬ ਮਤਲਬ ਹੀ ਨਹੀਂ ਕੰਮ ਮੈਂ ਨਾ ਹੀ ਕਰਨਾ ਤੇ ਨਾ ਮੈਨੂੰ ਲੋੜ।
ਇਹ ਬੰਦਾ ਇੱਥੋਂ
ਜਾਂ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇੱਕ ਚੰਗਾ ਭਲਾ ਬੰਦਾ ਜੋ ਕਿ ਹੁਣ ਟੂਣਿਆਂ ਦੇ ਕੰਮ ਕਰਨ ਲੱਗਾ ਹੋਇਆ ਹੈ। ਇੱਕ ਨਿਆਣਿਆਂ ਦਾ ਗਰਾਊਂਡ ਹੈ, ਉੱਥੇ ਵਿਅਕਤੀ ਪਹੁੰਚਦਾ ਹੈ ਤੇ ਟੂਣਾ ਕਰ ਰਿਹਾ ਹੁੰਦਾ ਹੈ ਤੇ ਇਸ ਨੂੰ ਆਸ ਪੜੋਸ ਦੇ ਲੋਕ ਵੇਖ ਲੈਂਦੇ ਨੇ ਅਤੇ ਇਸ ਨੂੰ ਫੜ ਕੇ ਚੰਗਾ ਲਾਪਾ ਕਰਦੇ ਨੇ। ਪਰ ਇਹ ਵੀਡੀਓ ਬਹੁਤ ਕੁਝ ਸਮਝਾ ਰਹੀ ਹੈ ਕਿ ਕਿਵੇਂ ਲੋਕ ਜਿਹੜੇ ਨੇ ਉਹ ਜਾਦੂ ਟੂਣਿਆਂ ਤੇ ਜ਼ਿਆਦਾ ਵਿਸ਼ਵਾਸ ਕਰਦੇ ਨੇ, ਪਰ ਰੱਬ ਤੇ ਉਨਾ ਵਿਸ਼ਵਾਸ ਨਹੀਂ ਕਰਦੇ। ਇਸ ਵਿਅਕਤੀ ਨੂੰ ਸੋਚਣਾ ਚਾਹੀਦਾ ਹੈ ਕਿ ਜੇਕਰ ਉਹ ਜਿਹੜੀਆਂ ਚੀਜ਼ਾਂ ਜਾਦੂ ਟੂਣੇ ਨਾਲ ਪਾਉਣਾ ਚਾਹੁੰਦਾ ਹੈ, ਜੇਕਰ ਉਹ ਆਪਣੇ ਰੱਬ ਨੂੰ ਧਿਆਵੇ ਤੇ ਸ਼ਾਇਦ ਉਸ ਤੋਂ ਵੱਧ ਉਹ ਚੀਜ਼ਾਂ ਉਸ ਨੂੰ ਮਿਲ ਜਾਣ। ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਆ, ਤੁਸੀਂ ਦੇਖ ਕੇ ਕਮੈਂਟ ਜ਼ਰੂਰ ਕਰਿਓ, ਆਪਣੀ ਰਾਏ ਜ਼ਰੂਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਉਹ ਬੜੀਆਂ ਮਾਰਤੀਆਂ ਨੇ, ਬੜੀਆਂ ਤੇਰੀਆਂ ਉੱਥੇ ਬਹੁਤ ਕੁੱਟਿਆ ਉਹਨੂੰ।
ਯਾਰ ਗਲ- ਗਲਤੀ ਯਾਰ ਹੋ ਗਈ ਯਾਰ।
ਖਾ ਉਹਨੂੰ
ਯਾਰ ਮੈਂ ਲੈ ਜਾਣਾ,
ਮੇਰੀ ਗੱਲ ਸੁਣ,
ਲੱਡੂ ਨੂੰ ਖਾ।
ਮੈਂ ਚੁੱਕ ਲੈਣਾ ਯਾਰ।
ਓ ਗੱਲ, ਮੇਰੀ ਗੱਲ ਸੁਣ, ਉਹ ਗੱਲ ਸੁਣ।
ਉਹ ਬੜਿਆ ਕੁੱਟਿਆ ਇਹਨੂੰ ਉੱਥੇ ਮੈਂ ਛੱਡੀਆਂ ਬੜੀਆਂ ਛੱਡੀਆਂ ਉੱਥੇ।
ਰਹਿਣ ਦੇ, ਛੱਡ ਉਹਨਾਂ ਨੂੰ। ਉਹ ਗੱਲ ਸੁਣ, ਪਿੰਡ ਹੀ ਉਹਨਾਂ ਸਾਡੇ ਕਿੰਨਾ ਹਾਲ ਜਾਂਦਾ ਹੈ ਭੈਣ ਦਾ ਖਸਮ? ਕਿੰਨਾ ਹਾਲ ਜਾਣਾ ਤੂੰ?
ਕਿੰਨਾ ਜਾਣਾ?
ਕਿਹੜੇ ਪਿੰਡ?
ਸਾਡੇ ਪਿੰਡ।
ਸਾਡੇ ਪਿੰਡ ਡੈਡੀ ਅੱਗੇ ਚੱਲ ਗਿਆ ਤੂੰ। ਮਾਰ ਮਾਰ ਚਪੇੜਾਂ, ਸ਼ਰਮ ਕਰਿਆ ਕਰੋ ਥੋੜੀ ਬਹੁਤੀ।
ਨਹੀਂ ਨਹੀਂ, ਪਿੰਡ ਦਾ
ਸਿਰ ਤੇ ਪੱਗ
ਚੱਲ ਛੱਡ, ਇੱਧਰ ਆ, ਰਹਿਣ ਦੇ, ਛੱਡ
ਯਾਰ ਤੂੰ ਕੋਈ
ਬੰਨੀ ਇਹਨੂੰ
ਇਹਨੂੰ ਨਾ, ਇਹਨੂੰ ਖਾ ਪਹਿਲਾਂ ਖਾ।
ਨਹੀਂ, ਮੈਂ
ਮੈਂ ਛੱਤਰ ਫੜਾਈ ਆ, ਫੜੀ ਉਹ ਛੱਤਰ ਫੜਾ ਇੱਥੇ। ਖਾ ਇਹਨੂੰ, ਖਾ ਤੂੰ।
ਕੋਈ ਗੱਲ ਨਹੀਂ, ਮੈਂ
ਨਹੀਂ ਲੱਡੂ ਖਾ ਖਾ ਖਾ।
ਮੇਰੀ ਇੱਕ ਗੱਲ ਸੁਣ ਲੈ, ਇੱਕ ਮਿੰਟ ਧਿਆਨ ਨਾਲ, ਮੇਰੀ ਛੱਡ ਇਹਨੂੰ, ਛੱਡ ਇਹਨੂੰ, ਖਾ ਇਹਨੂੰ, ਖਾ। ਤੈਨੂੰ ਮੈਂ ਦੱਸਾਂ ਡਿਆ,
ਖਾ ਲੋਕਾਂ ਨਹੀਂ ਖਾ
ਕਾਲੂ ਪਰਾਂ।
ਖਾ ਇਹਨੂੰ, ਖਾ।
ਖਾ ਲੱਡੂ ਤੇ ਖਾ
ਯਾਰ ਗੱਲ ਗੱਲ ਸੁਣ ਇੱਕ ਮਿੰਟ।
ਤੈਨੂੰ ਮੈਂ ਕਹਿਣ ਡਿਆ ਖਾ ਇਹਨੂੰ।
ਪ੍ਰਸ਼ਾਦ, ਤੂੰ ਆਪ ਹੀ ਕਹਿੰਦਾ ਪ੍ਰਸ਼ਾਦ ਆ।
ਨਹੀਂ ਛੱਤਰ ਵੱਜਣੇ ਤੇਰੇ, ਖਾ ਖਾ ਬਸ ਆ।
ਮੈਂ ਗੱਲ ਸੁਣ, ਆ ਵੇਖ ਲੈ ਇੱਕ ਮਿੰਟ। ਬਸ ਇਨਮੇਂ ਕੋਈ ਗੱਲ ਨਹੀਂ ਹੈਗੀ।
ਜੇ ਮੇਰੀ ਇੱਕ ਗੱਲ ਸੁਣ ਲੈ ਧਿਆਨ ਨਾਲ, ਜੇ ਤੂੰ ਇੱਥੇ ਪਿੰਡ ਦੇ ਵਿੱਚ ਲਾਗੇ ਛਾਗੇ ਦੇਖ ਗਿਆ ਤੂੰ, ਠੀਕ ਆ?
ਮੇਰੀ ਗੱਲ ਸੁਣ, ਤੂੰ ਆਖੇ ਚੌਂਕ 'ਚ ਵੀ ਕੰਮ ਕਰਕੇ ਜਾਂਦਾ ਰਿਹਾ ਈ ਜਾਂ ਨਾ।
ਜੇ ਕਦੇ ਪਿੰਡ ਦੇ ਵਿੱਚ ਲਾਗੇ ਦੇਖ ਗਿਆ ਤੂੰ ਤੇ ਵੇਂਦਾ ਰਹੀ ਆਪਣਾ ਆਪ।
ਮੈਂ ਤਾਂ ਗੱਲ ਸੁਣ, ਮੈਂ ਤਾਂ ਅੱਗੇ ਸਿਰਫ ਉਹ ਵੀ ਮੈਂ ਆਪਣੇ ਗੱਲ ਸੁਣ।
ਮੇਰੀ ਮੇਰੀ ਇੱਧਰ ਸੁਣ, ਇਹ ਪਿੰਡ ਦੇ ਵਿੱਚ ਰਹਿ, ਗਰਾਊਂਡ ਦੇ ਵਿੱਚ ਆ ਨਿਆਣਿਆਂ 'ਚ ਨਾ ਸਹਿਮ ਪੈ ਗਿਆ, ਨਿਆਣਿਆਂ 'ਚ ਡਰ ਗਏ ਆ ਵੀ ਪਤਾ ਨਹੀਂ ਟੂਣਾ ਆਇਆ ਇੱਥੇ, ਕੀ ਹੋਇਆ।
ਹਾਂਜੀ। ਮੈਂ ਯਾਰ ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ, ਕੋਈ ਗੱਲ
ਨਹੀਂ ਤਾਂ ਮਾਰ ਮਾਰ ਚਪੇੜਾਂ ਤੇਰਾ ਮੂੰਹ ਲਾਲ ਕਰ ਦੇਣਾ। ਜੇ ਆਪ ਇੱਥੋਂ ਤੂੰ ਐਨ ਨਾ ਗਿਆ ਨਾ, ਆਪਣਾ ਤੇਰਾ ਬਚਾਅ ਤੇਰੇ
ਸ਼ੁਕਰ,
ਚੰਗੇ
ਕੋਲ,
ਮੇਰੀ ਗੱਲ ਸੁਣ,
ਕੋਈ ਨਹੀਂ, ਮੈਂ
ਤੈਨੂੰ ਮੈਂ ਦੱਸਾਂ, ਠੀਕ ਆ?
ਸ਼ੁਕਰ ਹੈ, ਸ਼ੁਕਰ ਹੈ ਪਿਛਲੇ ਕਰਕੇ ਗਿਆ ਨਾ ਚੌਂਕ 'ਚ।
ਠੀਕ ਹੈ, ਸਾਰੇ ਕੋ ਹੱਥ ਜੋੜ ਕੇ ਮਾਫੀ ਮੰਗ ਨਿਆਣਿਆਂ ਕੋ, ਕਹਿ ਕਹਿ ਮੈਂ ਗਾਂਹ ਤੋਂ ਇੱਥੋਂ ਇਹੋ ਜਿਹਾ ਕੰਮ ਨਹੀਂ ਕਰਦਾ ਮੈਂ।
ਚੰਗਾ ਯਾਰ, ਮੈਂ ਸਾਰਿਆਂ ਸਾਰਿਆਂ ਮੈਂ ਗਲਤੀ ਹੋ ਗਈ ਭਰਾ। ਨਹੀਂ, ਮੈਂ ਮਤਲਬ ਮਤਲਬ ਹੀ ਨਹੀਂ ਕੰਮ ਮੈਂ ਨਾ ਹੀ ਕਰਨਾ ਤੇ ਨਾ ਮੈਨੂੰ ਲੋੜ ਹੈ।
ਇਹ ਬੰਦਾ ਇੱਥੋਂ, ਇਹ ਲੋਕਲ ਨਹੀਂ ਹੈਗਾ ਬੰਦਾ ਇੱਥੋਂ ਦਾ।
ਨਹੀਂ ਯਾਰ, ਕੋਈ ਚੱਕਰ ਨਹੀਂ ਆ,
ਇਹ ਯਾਰ
ਆਪਾਂ ਨਹੀਂ ਆਉਂਦੇ।
ਬਸ ਤੈਨੂੰ ਤੇਰੀ ਭਲਾਈ ਪਤਾ ਕੀ, ਤੂੰ ਮੰਨ ਗਿਆ ਬਸ।
ਪਹਿਲਾਂ ਇਹ ਹੁਣ ਰੱਖੇ ਖਾਣ ਡਿਆ, ਟਾਹਲੀ ਸਾਹਿਬ ਰਹਿੰਦਾ ਸੀ, ਪਰਲੇ ਚੌਂਕੀ
ਨਹੀਂ ਤੇਰਾ ਜਲੂਸ
ਨਹੀਂ ਮੈਂ ਮੈਂ
ਲਾਗੇ,
ਇਹੋ ਜਿਹਾ ਕੱਢਣਾ ਤੈਨੂੰ ਯਾਦ ਰੱਖਦਾ ਤੂੰ।
ਕੋਈ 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 ਨਹੀਂ ਵੱਡੇ ਵੀਰ, ਕੋਈ ਗੱਲ ਨਹੀਂ, ਤੂੰ ਭਰਾ ਸਾਡਾ, ਕੋਈ ਗੱਲ ਨਹੀਂ।
ਚੌਂਕੀ ਲਾਗੇ ਰਹਿੰਦਾ ਹੈ। ਲੈ।
ਜੇ ਮੇਰੀ ਇੱਕ ਗੱਲ ਸੁਣ ਲੈ ਰੇ।
ਪਿਛਲੇ ਸ਼ੁੱਕਰਵਾਰ ਚੌਂਕ 'ਚ ਰੱਖੇ।